ਰੇਲਵੇ 'ਚ ਨੌਂ ਹਜ਼ਾਰ ਟੈਕਨੀਸ਼ੀਅਨਾਂ ਦੀ ਭਰਤੀ। ਸੁਣੋ ਰੇਲਵੇ 'ਚ ਕਿੰਨੇ ਟੈਕਨੀਸ਼ੀਅਨ ਦੀਆਂ ਹੋਣਗੀਆਂ ਅਸਾਮੀਆਂ। ਰੇਲਵੇ 'ਚ ਕਿੰਨੀ ਟੈਕਨੀਸ਼ੀਅਨ ਪੋਸਟ ਲਈ ਹੈ ਤਨਖਾਹ। ਜਾਣੋ ਰੇਲਵੇ ਟੈਕਨੀਸ਼ੀਅਨ ਦੀ ਨੌਕਰੀ ਪ੍ਰੋਫਾਈਲ ਬਾਰੇ। ਭਾਰਤੀ ਰੇਲਵੇ ਵਿੱਚ ਨੌਂ ਹਜ਼ਾਰ ਤੋਂ ਵੱਧ ਟੈਕਨੀਸ਼ੀਅਨ ਦੀ ਭਰਤੀ ਹੈ, ਜਿਸ ਲਈ ਅਪਲਾਈ ਕਰਨ ਲਈ ਆਖਰੀ ਮਿਤੀ ਅੱਠ ਅਪ੍ਰੈਲ ਹੈ। ਇਸ ਲਈ ਅਰਜ਼ੀ ਰੇਲਵੇ ਭਰਤੀ ਬੋਰਡ ਦੀ ਵੈਬਸਾਈਟ ਤੇ ਜਾ ਕੇ ਦੇਣੀ ਹੋਵੇਗੀ। ਇਸ ਦੇ ਲਈ ਦਸਵੀਂ ਪਾਸ ਦੇ ਨਾਲ-ਨਾਲ ਤੁਹਾਨੂੰ I T I ਵੀ ਕਰਨਾ ਚਾਹੀਦਾ ਹੈ। ਜਿਹੜੇ ਉਮੀਦਵਾਰ ਰੇਲਵੇ ਟੈਕਨੀਸ਼ੀਅਨ ਭਰਤੀ ਲਈ ਅਰਜ਼ੀ ਦੇ ਰਹੇ ਹਨ, ਉਹ ਜਾਣਦੇ ਹਨ ਕਿ ਚੋਣ ਤੋਂ ਬਾਅਦ ਉਹਨਾਂ ਨੂੰ ਕਿੰਨੀ ਤਨਖਾਹ ਮਿਲੇਗੀ ਅਤੇ ਨੌਕਰੀ ਦੀ ਪ੍ਰੋਫਾਈਲ ਕੀ ਹੋਵੇਗੀ। ਰੇਲਵੇ 'ਚ ਟੈਕਨੀਸ਼ੀਅਨ ਦੀਆਂ ਨੌਂ ਹਜ਼ਾਰ ਇੱਕ ਸੌ ਚੁਤਾਲੀ ਖਾਲੀ ਅਸਾਮੀਆਂ ਤੇ ਭਰਤੀ ਹੋਵੇਗੀ, ਜਿਸ ਵਿੱਚ ਇੱਕ ਹਜ਼ਾਰ ਬਾਨਵੇਂ ਅਸਾਮੀਆਂ ਟੈਕਨੀਸ਼ੀਅਨ ਗ੍ਰੇਡ ਇੱਕ ਸਿਗਨਲ ਲਈ ਹਨ ਅਤੇ ਅੱਠ ਹਜ਼ਾਰ ਬਵੰਜਾ ਅਸਾਮੀਆਂ ਟੈਕਨੀਸ਼ੀਅਨ ਗ੍ਰੇਡ ਤਿੰਨ ਲਈ ਹਨ। ਰੇਲਵੇ ਵਿੱਚ ਟੈਕਨੀਸ਼ੀਅਨ ਪੋਸਟ ਲਈ ਕਿੰਨੀ ਹੋਵੇਗੀ ਤਨਖਾਹ, ਆਓ ਤੁਹਾਨੂੰ ਉਹ ਵੀ ਦੱਸ ਦਿੰਦੇ ਹਾਂ। ਰੇਲਵੇ ਵਿੱਚ ਟੈਕਨੀਸ਼ੀਅਨ ਗ੍ਰੇਡ ਇੱਕ ਸਿਗਨਲ ਦੇ ਅਹੁਦੇ ਲਈ ਸ਼ੁਰੂਆਤੀ ਤਨਖਾਹ ਉਨੱਤੀ ਹਜ਼ਾਰ ਦੋ ਸੌ ਰੁਪਏ ਹੈ ਅਤੇ ਟੈਕਨੀਸ਼ੀਅਨ ਗ੍ਰੇਡ ਤਿੰਨ ਲਈ ਸ਼ੁਰੂਆਤੀ ਤਨਖਾਹ ਉੱਨੀ ਹਜ਼ਾਰ ਨੌਂ ਸੌ ਰੁਪਏ ਹੈ। ਇਸ ਤੋਂ ਇਲਾਵਾ ਕਈ ਬੋਨਸ ਅਤੇ ਲਾਭ ਵੀ ਮਿਲਣਗੇ, ਜਿਸ ਵਿੱਚ ਮਕਾਨ ਕਿਰਾਇਆ ਭੱਤਾ, ਮਹਿੰਗਾਈ ਭੱਤਾ ਆਦਿ ਸ਼ਾਮਿਲ ਨੇ। ਇਸ ਤੋਂ ਇਲਾਵਾ ਸਮੇਂ-ਸਮੇਂ ਤੇ ਤਰੱਕੀਆਂ ਵੀ ਮਿਲਦੀਆਂ ਰਹਿਣਗੀਆਂ। ਇਸ ਤੋਂ ਇਲਾਵਾ ਰੇਲਵੇ ਡਿਊਟੀ ਪਾਸ, ਤਿਉਹਾਰੀ ਬੋਨਸ ਅਤੇ ਵਿਸ਼ੇਸ਼ ਭੱਤਾ ਵੀ ਮਿਲੇਗਾ। ਰੇਲਵੇ ਟੈਕਨੀਸ਼ੀਅਨ ਦੀ ਨੌਕਰੀ ਪ੍ਰੋਫਾਈਲ ਲਈ ਵੀ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ। ਰੇਲਵੇ ਵਿੱਚ ਟੈਕਨੀਸ਼ੀਅਨ ਵਜੋਂ ਕੰਮ ਕਰਦੇ ਸਮੇਂ ਕਿਸੇ ਨੂੰ ਉੱਚ ਅਧਿਕਾਰੀਆਂ ਦੁਆਰਾ ਸੌਂਪੀਆਂ ਗਈਆਂ ਜ਼ਿੰਮੇਵਾਰੀਆਂ ਨੂੰ ਪੂਰਾ ਕਰਨਾ ਪੈਂਦਾ ਹੈ, ਜਿਸ ਵਿੱਚ ਰੇਲਵੇ ਰੋਲਿੰਗ ਸਟਾਕ ਤੇ ਕੰਮ ਕਰਦੇ ਸਮੇਂ ਸੁਰੱਖਿਆ ਨਿਯਮਾਂ ਦੀ ਪਾਲਣਾ ਕਰਨਾ, ਮੁਰੰਮਤ ਅਤੇ ਰੱਖ-ਰਖਾਅ ਦਾ ਰਿਕਾਰਡ ਤਿਆਰ ਕਰਨਾ, ਬ੍ਰੇਕ, ਇੰਜਣ ਆਦਿ ਸਮੇਤ ਰੇਲਵੇ ਰੋਲਿੰਗ ਸਟਾਕ ਨੂੰ ਅਸੈਂਬਲ ਕਰਨਾ ਤੇ ਅਸੈਂਬਲ ਕਰਨਾ ਸ਼ਾਮਿਲ ਹੈ। ਰੇਲਵੇ 'ਚ ਨੌਂ ਹਜ਼ਾਰ ਟੈਕਨੀਸ਼ੀਅਨਾਂ ਦੀ ਭਰਤੀ। ਸੁਣੋ ਰੇਲਵੇ 'ਚ ਕਿੰਨੇ ਟੈਕਨੀਸ਼ੀਅਨ ਦੀਆਂ ਹੋਣਗੀਆਂ ਅਸਾਮੀਆਂ। ਰੇਲਵੇ 'ਚ ਕਿੰਨੀ ਟੈਕਨੀਸ਼ੀਅਨ ਪੋਸਟ ਲਈ ਹੈ ਤਨਖਾਹ। ਜਾਣੋ ਰੇਲਵੇ ਟੈਕਨੀਸ਼ੀਅਨ ਦੀ ਨੌਕਰੀ ਪ੍ਰੋਫਾਈਲ ਬਾਰੇ। ਭਾਰਤੀ ਰੇਲਵੇ ਵਿੱਚ ਨੌਂ ਹਜ਼ਾਰ ਤੋਂ ਵੱਧ ਟੈਕਨੀਸ਼ੀਅਨ ਦੀ ਭਰਤੀ ਹੈ, ਜਿਸ ਲਈ ਅਪਲਾਈ ਕਰਨ ਲਈ ਆਖਰੀ ਮਿਤੀ ਅੱਠ ਅਪ੍ਰੈਲ ਹੈ। ਇਸ ਲਈ ਅਰਜ਼ੀ ਰੇਲਵੇ ਭਰਤੀ ਬੋਰਡ ਦੀ ਵੈਬਸਾਈਟ ਤੇ ਜਾ ਕੇ ਦੇਣੀ ਹੋਵੇਗੀ। ਇਸ ਦੇ ਲਈ ਦਸਵੀਂ ਪਾਸ ਦੇ ਨਾਲ-ਨਾਲ ਤੁਹਾਨੂੰ I T I ਵੀ ਕਰਨਾ ਚਾਹੀਦਾ ਹੈ।
ਜਿਹੜੇ ਉਮੀਦਵਾਰ ਰੇਲਵੇ ਟੈਕਨੀਸ਼ੀਅਨ ਭਰਤੀ ਲਈ ਅਰਜ਼ੀ ਦੇ ਰਹੇ ਹਨ, ਉਹ ਜਾਣਦੇ ਹਨ ਕਿ ਚੋਣ ਤੋਂ ਬਾਅਦ ਉਹਨਾਂ ਨੂੰ ਕਿੰਨੀ ਤਨਖਾਹ ਮਿਲੇਗੀ ਅਤੇ ਨੌਕਰੀ ਦੀ ਪ੍ਰੋਫਾਈਲ ਕੀ ਹੋਵੇਗੀ। ਰੇਲਵੇ 'ਚ ਟੈਕਨੀਸ਼ੀਅਨ ਦੀਆਂ ਨੌ ਹਜ਼ਾਰ ਇੱਕ ਸੌ ਚੁਤਾਲੀ ਖਾਲੀ ਅਸਾਮੀਆਂ ਤੇ ਭਰਤੀ ਹੋਵੇਗੀ, ਜਿਸ ਵਿੱਚ ਇੱਕ ਹਜ਼ਾਰ ਬਾਨਵੇਂ ਅਸਾਮੀਆਂ ਟੈਕਨੀਸ਼ੀਅਨ ਗ੍ਰੇਡ ਇੱਕ ਸਿਗਨਲ ਲਈ ਹਨ ਅਤੇ ਅੱਠ ਹਜ਼ਾਰ ਬਵੰਜਾ ਅਸਾਮੀਆਂ ਟੈਕਨੀਸ਼ੀਅਨ ਗ੍ਰੇਡ ਤਿੰਨ ਲਈ ਹਨ। ਰੇਲਵੇ ਵਿੱਚ ਟੈਕਨੀਸ਼ੀਅਨ ਪੋਸਟ ਲਈ ਕਿੰਨੀ ਹੋਵੇਗੀ ਤਨਖਾਹ, ਆਓ ਤੁਹਾਨੂੰ ਉਹ ਵੀ ਦੱਸ ਦਿੰਦੇ ਹਾਂ। ਰੇਲਵੇ ਵਿੱਚ ਟੈਕਨੀਸ਼ੀਅਨ ਗ੍ਰੇਡ ਇੱਕ ਸਿਗਨਲ ਦੇ ਅਹੁਦੇ ਲਈ ਸ਼ੁਰੂਆਤੀ ਤਨਖਾਹ ਉਨੱਤੀ ਹਜ਼ਾਰ ਦੋ ਸੌ ਰੁਪਏ ਹੈ ਅਤੇ ਟੈਕਨੀਸ਼ੀਅਨ ਗ੍ਰੇਡ ਤਿੰਨ ਲਈ ਸ਼ੁਰੂਆਤੀ ਤਨਖਾਹ ਉੱਨੀ ਹਜ਼ਾਰ ਨੌ ਸੌ ਰੁਪਏ ਹੈ। ਇਸ ਤੋਂ ਇਲਾਵਾ ਕਈ ਬੋਨਸ ਅਤੇ ਲਾਭ ਵੀ ਮਿਲਣਗੇ, ਜਿਸ ਵਿੱਚ ਮਕਾਨ ਕਿਰਾਇਆ ਭੱਤਾ, ਮਹਿੰਗਾਈ ਭੱਤਾ ਆਦਿ ਸ਼ਾਮਿਲ ਨੇ। ਇਸ ਤੋਂ ਇਲਾਵਾ ਸਮੇਂ-ਸਮੇਂ ਤੇ ਤਰੱਕੀਆਂ ਵੀ ਮਿਲਦੀਆਂ ਰਹਿਣਗੀਆਂ। ਇਸ ਤੋਂ ਇਲਾਵਾ ਰੇਲਵੇ ਡਿਊਟੀ ਪਾਸ, ਤਿਉਹਾਰੀ ਬੋਨਸ ਅਤੇ ਵਿਸ਼ੇਸ਼ ਭੱਤਾ ਵੀ ਮਿਲੇਗਾ। ਰੇਲਵੇ ਟੈਕਨੀਸ਼ੀਅਨ ਦੀ ਨੌਕਰੀ ਪ੍ਰੋਫਾਈਲ ਲਈ ਵੀ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ। ਰੇਲਵੇ ਵਿੱਚ ਟੈਕਨੀਸ਼ੀਅਨ ਵਜੋਂ ਕੰਮ ਕਰਦੇ ਸਮੇਂ ਕਿਸੇ ਨੂੰ ਉੱਚ ਅਧਿਕਾਰੀਆਂ ਦੁਆਰਾ ਸੌਂਪੀਆਂ ਗਈਆਂ ਜ਼ਿੰਮੇਵਾਰੀਆਂ ਨੂੰ ਪੂਰਾ ਕਰਨਾ ਪੈਂਦਾ ਹੈ, ਜਿਸ ਵਿੱਚ ਰੇਲਵੇ ਰੋਲਿੰਗ ਸਟਾਕ ਤੇ ਕੰਮ ਕਰਦੇ ਸਮੇਂ ਸੁਰੱਖਿਆ ਨਿਯਮਾਂ ਦੀ ਪਾਲਣਾ ਕਰਨਾ, ਮੁਰੰਮਤ ਅਤੇ ਰੱਖ-ਰਖਾਅ ਦਾ ਰਿਕਾਰਡ ਤਿਆਰ ਕਰਨਾ, ਬ੍ਰੇਕ, ਇੰਜਣ ਆਦਿ ਸਮੇਤ ਰੇਲਵੇ ਰੋਲਿੰਗ ਸਟਾਕ ਨੂੰ ਅਸੈਂਬਲ ਕਰਨਾ ਤੇ ਅਸੈਂਬਲ ਕਰਨਾ ਸ਼ਾਮਿਲ ਹੈ। Bureau report, daily post Punjabi.